ਸਾਹਮਣੇ ਸਕਰੀਨ ਤੇ ਤੁਸੀਂ ਜਿਹੜੀ ਮੱਝ ਦੇਖ ਰਹੇ ਹੋ ਪਿਓਰ ਮੁਰ੍ਹਾ, ਇਹ ਵਿਕਾਊ ਆ ਜੀ। ਤੇ ਹੋਰ ਤੁਸੀਂ ਜੇ ਕੋਈ ਆਪਣਾ ਪਸ਼ੂ ਵੇਚਣਾ ਹੈ ਜਾਂ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ, ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ 9710700095। ਤੇ ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗਾ ਬੈਲ ਆਈਕਨ ਦਬਾ ਕੇ ਆਲ ਤੇ ਸੈੱਟ ਕਰ ਲਓ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ, ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਮੇਰੇ ਵੀਰ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ, ਪੇਜ ਨੂੰ ਫਾਲੋ ਕਰ ਲਓ। ਤੇ ਦੇਖੋ ਜੀ ਸਾਹਮਣੇ ਸਕਰੀਨ ਤੇ ਤੁਸੀਂ ਮੱਝ, ਚੰਗੇ ਭਰਮੇ ਸਰੀਰ ਦੀ, ਪੂਰੀ ਰਾਜੀ, ਹਾਈਟ, ਲੈਂਥ, ਪਿੱਠ ਪੂੜਾ ਦੇਖੋ, ਅਡਰ ਕੁਆਲਿਟੀ ਕਰੋ ਚੈੱਕ। ਬਹੁਤ ਸੋਹਣਾ ਥਣ ਜਿਹੜਾ ਵਿਰਲ ਤੇ ਮੁੱਠੀ ਵਾਲਾ ਲੱਗਿਆ ਹੋਇਆ ਆ। ਦੇਖੋ ਜੀ ਕੱਲਾ ਕੱਲਾ ਥਣ। ਤੇ ਮਾਲਕ ਦੇ ਦੱਸਣ ਅਨੁਸਾਰ ਜਿਹੜਾ ਇਸ ਵਾਰ ਇਹਨੇ ਚੌਥਾ ਸੂਆ ਸੂਣਾ ਤੇ ਤੀਜੇ ਸੂਏ 16 ਕਿੱਲੋ ਜਿਹੜਾ ਦੁੱਧ ਦਿੱਤਾ ਹੋਇਆ, ਤੇ ਇਸ ਵਾਰ ਚੰਗੇ ਦੁੱਧ ਦੀ ਉਮੀਦ ਆ। ਕਰੋ ਸਿੰਗ ਸੁੰਗ ਚੈੱਕ। ਆ ਦੇਖੋ ਜੀ ਅਡਰ ਕੁਆਲਿਟੀ ਇਧਰੋਂ ਵੀ, ਥਣ ਜਿਹੜਾ ਬਹੁਤ ਸੋਹਣਾ ਵਿਰਲ ਤੇ ਲੱਗਿਆ ਹੋਇਆ। ਤੇ ਇਹਦੀ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਤੇ ਕਾਫੀ ਵੀਰਾਂ ਦੇ ਫੋਨ ਆਏ ਸੀ ਵੀ ਜਦੋਂ ਇਹ ਮੱਝ ਤਿਆਰ ਹੋਵੇ ਉਦੋਂ ਵੀਡੀਓ ਪਾਇਓ। ਆ ਦੇਖੋ ਜੀ ਵਲ ਢਿਲਾਂ, ਹਜੇ ਦਿਨ ਲੈਂਦੀ ਆ ਥੋੜ੍ਹੇ ਜਿਹੇ, ਅਡਰ ਪੂਰਾ ਭਰ ਜਾਣਾ ਇਹਨੇ। ਤੇ ਜੇ ਮੇਰੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਫਿੱਟ ਬੈਠਦੀ ਆ, ਤੇ ਤੁਸੀਂ ਖਰੀਦ ਸਕਦੇ ਹੋ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ 80058 88783, ਇਸ ਨੰਬਰ ਤੇ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਤੁਸੀਂ ਮੱਝ ਜੇ ਫਿੱਟ ਬੈਠਦੀ, ਤੁਹਾਡੇ ਪਸੰਦ ਆਉਂਦੀ ਤਾਂ ਖਰੀਦ ਸਕਦੇ ਹੋ। ਮੱਝ ਨੂੰ ਜਿਹੜਾ ਪਾਸ ਕਰਨਾ, ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਜੀ। ਵੀਡੀਓ ਦੇਖਣ ਲਈ ਧੰਨਵਾਦ।